ਪਾਤੜਾਂ ਦੇ ਨਜ਼ਦੀਕੀ ਪਿੰਡ ਦਿਓਗੜ੍ਹ ਵਿਖੇ ਹਰ ਸਾਲ ਦੀ ਤਰ੍ਹਾਂ ਲੱਗਣ ਵਾਲਾ ਬਾਬਾ ਨੂਰੇ ਸ਼ਾਹ ਦਾ ਮੇਲਾ ਇਸ ਵਾਰ ਬੜਾ ਭਰਿਆ ਔਰ ਜਿਸ ਵਿੱਚ ਕਿ ਮੁੱਖ ਸੇਵਾਦਾਰ ਸ਼ਮਸ਼ੇਰ ਸਿੰਘ ਗੁੱਡੂ, ਸਾਬਕਾ ਡੀਐਸਪੀ ਅਤੇ ਅ, ਪਾਤੜਾਂ ਅ, ਗੁਰੂ ਤੇਗ ਬਹਾਦਰ ਸਕੂਲ ਦੇ ਚੇਅਰਮੈਨ ਸੁਖਜੀਤ ਸਿੰਘ ਹੈਪੀ ਕਾਲਾ ਕਹਿੰਦਾ ਮੋਹਰੀ ਰਹਿ ਕੇ ਜਿਹੜੀਆਂ ਆਈਆਂ ਸੰਗਤਾਂ ਨੂੰ ਇਨਾਮ ਦਿੱਤੇ। ਔਰ ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚ ਕੇ ਮੇਲੇ ਦਾ ਆਨੰਦ ਮਾਣਿਆ, ਉੱਥੇ ਹੀ ਵੱਡੇ ਕਾਫੀ ਤਾਦਾਦ ਦੇ ਵਿੱਚ ਕਲਾਕਾਰ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਕਿ ਉੱਥੇ ਅ, ਭਾਰੀ ਮੇਲੇ ਦੇ ਵਿੱਚ ਆਈਆਂ ਸੰਗਤਾਂ ਨੂੰ ਕੀਲਿਆ। ਇਸ ਵਕਤ ਜਿਹੜਾ ਕਿ ਉੱਥੇ ਪਹੁੰਚੇ ਕਈ ਵੱਖ-ਵੱਖ ਅ, ਮੰਤਰੀ ਅਤੇ ਅ, ਜਿਹੜੇ ਕਿ ਵਿਧਾਇਕ ਵੀ ਸਨ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਤੁਹਾਨੂੰ ਇਸ ਵਕਤ ਜਿਹੜਾ ਕਿ ਕਲਾਕਾਰਾਂ ਦੀ ਵੀ ਉੱਥੇ ਇੱਕ ਵੱਡੀ ਮਹਿਫਿਲ ਲੱਗੀ ਹੋਈ ਸੀਗੀ। ਬਹੁਤ ਕਾਫੀ ਜ਼ਿਆਦਾ ਪਾਤੜਾਂ ਇਲਾਕੇ ਦੇ ਵਿੱਚ ਇਹ ਮੰਨਿਆ ਜਾਣ ਵਾਲਾ ਬਾਬਾ ਨੂਰੇ ਸ਼ਾਹ ਦਾ ਮੇਲਾ ਹੈ। ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਜਿਹੜਾ ਕਿ ਤੀਸਰੀ ਅ, ਤੀਸਰਾ ਅ, ਵੱਡਾ ਭੰਡਾਰਾ ਅਤੇ ਉੱਥੇ ਅ, ਟੁੱਟ ਲੰਗਰ ਵੀ ਵਰਤਾਇਆ ਗਿਆ ਹੈ। ਅਸੀਂ ਜਿਹੜਾ ਕਿ ਇਸ ਵਕਤ ਦਾ
ਹੜਾ ਹੜਾ ਮੇਰੀਆਂ ਓਏ ਪੱਕੀ ਮੋੜ ਤਬੇਲੇ ਬੰਨ। ਗੱਡੀ ਚੜਦੇ ਮਿਰਜ਼ੇ ਵੱਡੀ ਭਾਬੀ ਲੈਂਦੀ ਕਦੇ ਨਾ ਦਿਓਰ ਕਦੇ ਨਾ ਆਇਆ ਕੰਮ ਵੇ ਤੂੰ ਆਖੇ ਲੱਗ ਮਨ ਮੇਰੀ ਤੇ ਹੜਾ ਹੜਾ ਮੇਰੀਆਂ ਪੱਕੀ ਮੋੜ ਤਬੇਲੇ ਬੰਨ। ਹੇ ਆ ਹੇ ਆ ਹੇ। ਤੂੰ ਆਖੇ ਲੱਗ ਮਨ ਮੇਰੀਆਂ ਪੱਕੀ ਮੋੜ ਤਬੇਲੇ ਬੰਨ। ਜੇ ਤੂੰ ਚੱਲਿਆ ਭੁੱਖਾ ਰਿਸ਼ਤਾ ਤੈਨੂੰ ਪੂਰੀਆਂ ਦੇਵਾਂ ਬੰਨ। ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਹਾਂ ਕਰਵਾਉਣ ਨੂੰ, ਮੇਰੇ ਪੇਕੀ ਲੈ ਚੱਲ ਚੰਨ। ਹੇ ਆ ਹੇ ਆ ਹੇ। Thank you, thank you so much.
ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਮੇਰੇ ਪੇਕੀ ਲੈ ਚੱਲ ਜਾਣਾ। ਤੈਨੂੰ ਆਪ ਤੋਂ ਛੋਟੀ ਵੀ ਯਾਦ ਆ, ਜੱਟਾ ਰੂਪ ਜੱਟੀ ਦਾ ਹੀ ਦਾਨਾ। ਤੈਨੂੰ ਆਪ ਤੋਂ ਛੋਟੀ ਵੀ ਯਾਦ ਆ, ਹਾਂ ਵੀ ਯਾਦ ਆ, ਜੱਟਾ ਰੂਪ ਜੱਟੀ ਦਾ ਹੀ ਦਾਨਾ। ਹੇ ਆ ਹੇ ਆ ਹੇ।
ਘੈਂਟ ਭਰਾ ਨੇ ਸਾਡੇ ਤੇ ਹਰਜੀਤ ਪੰਧੇਰ।
ਸੋ ਨਾਲ ਹੀ ਨਾਲ ਸਾਡੇ ਵਿਚਕਾਰ Baldev Singh Mann, ex cabinet minister Punjab ਤੋਂ ਸਾਡੇ ਵਿਚਕਾਰ ਵਿਰਾਜਮਾਨ ਨੇ। ਸੋ ਮੋਸਟ welcome, ਜੀ ਆਇਆਂ ਨੂੰ ਕਰਦੇ ਹਾਂ। ਤੇ ਹੋਰ ਜਿਹਨੇ ਵੀ ਪਤਵੰਤੇ ਸੱਜਣ, ਮੋਸਟਲੀ ਨਾ ਬਾਈ ਹਰਸ਼ ਪੰਧੇਰ ਨੇ ਬੋਲ ਦਿੱਤੇ ਨੇ, ਤੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸੋ ਮੋਸਟ welcome, ਜੀ ਆਇਆਂ ਨੂੰ ਕਰਦੇ ਹਾਂ। ਸੋ ਸਾਰੀ ਟੀਮ, ਐਮਐਲਏ ਸਾਹਿਬ ਦੀ ਸਾਰੀ ਟੀਮ ਪਹੁੰਚੀ ਹੈ। ਸੋ ਸਾਰੇ ਤੁਸੀਂ ਮੇਰੇ ਆਪਣੇ ਹੋ, ਸੋ ਬਹੁਤ ਇੱਜ਼ਤ, ਬਹੁਤ ਸਤਿਕਾਰ ਤੁਹਾਡੇ ਸਾਰਿਆਂ ਦੇ ਲਈ। ਸਾਹਿਬ ਜੀ, ਅਗਲੀ ਗੱਲ ਬਾਈ ਹਰਸ਼ ਪੰਧੇਰ।
ਆ ਗੰਨ ਸਾਡੀ ਸਾਡੇ ਚਾਚਾ ਜੀ, ਹੈਪੀ ਚਾਚਾ ਜੀ, ਸਤਿ ਸ਼੍ਰੀ ਅਕਾਲ। ਗੁੱਡੂ ਅੰਕਲ ਜੀ। ਹਾਂ, ਗੰਨ ਸਾਡੀ ਰੋਂਦਾ ਨਾਲ ਟੱਕੀ ਮਿਲੂਗੀ। ਆ ਚੱਲੀਆਂ ਬੰਗਾਰਾ ਚੱਲਿਆ ਨੀ ਨਖਰਾ, ਯਾਰੀਆਂ ਚ ਬੀਜ਼ੀ ਧਾਲੀਵਾਲ ਮਿਲੂਗਾ। ਬੀਜ਼ੀ ਧਾਲੀਵਾਲ ਮਿਲੂਗਾ। ਆ ਠੇਕੇ ਥਾਣੇ ਹੂੰ ਮੂਰੇ ਸੇ ਆਪਾਂ ਫੇਰ ਕਰਾਂਗੇ, ਫੇਰ ਪਹਿਲਾਂ ਹੀ ਉੱਡਦੇ ਉਡਾਰ ਕਰੀ ਚੈੱਕ ਗੋਰੀਏ ਐ ਹਰਾ।
ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਹਰ ਸਾਲ ਮੇਲਾ ਹੁੰਦਾ ਤੇ ਵੱਖ-ਵੱਖ ਫਨਕਾਰ ਤੁਹਾਡੇ ਰੂਬਰੂ ਹੁੰਦੇ ਨੇ। ਤੇ ਇਸ ਤੋਂ ਬਾਅਦ ਸਰਦਾਰ ਉਹਨਾਂ ਦਾ ਸਨਮਾਨ, ਯੂਨੀਅਨ ਪ੍ਰੈਜ਼ੀਡੈਂਟ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਰੀਆਂ ਰੂਹਾਂ ਇੱਥੇ ਪਹੁੰਚੀਆਂ ਨੇ। ਲਾਭ ਸਿੰਘ ਡਰੋਲੀ, ਉਹਨਾਂ ਦਾ ਸਨਮਾਨ। ਜਿੰਨੇ ਬਿੱਟੂ ਬਦੇਸ਼ਾ ਐਮਸੀ ਜੀ, ਉਹਨਾਂ ਦੀ ਗੱਲ ਹੋਵੇ, ਚਾਹੇ ਅੰਗਰੇਜ਼ ਅਲੀ ਦੀ ਗੱਲ ਹੋਵੇ, ਦਵਿੰਦਰ ਸਿੰਘ ਸੇਲ ਵਾਲਾ, ਉਹਨਾਂ ਦਾ ਸਨਮਾਨ ਹੈ। ਤੇ ਇਸ ਤੋਂ ਪਹਿਲਾਂ ਸਨਮਾਨ ਰਵਿੰਦਰ ਭਿੰਡਰ, ਕਾਰ ਬਾਜ਼ਾਰ ਪ੍ਰੈਜ਼ੀਡੈਂਟ ਪਾਤੜਾਂ।
ਪੀਰ ਦੇ ਮੇਲੇ ਤੇ ਤੁਸੀਂ ਆਏ ਆ, ਕਾਫੀ ਜ਼ਿਆਦਾ ਰੌਣਕ ਲਾਈ ਆ ਔਰ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਲੱਗਾ?
ਸੋ ਨਾਲ ਹੀ ਨਾਲ ਅਸ਼ੋਕ ਕ੍ਰਾਸ਼ਰ ਬੰਟੀ ਜੀ ਸਾਡੇ ਵਿਚਕਾਰ ਨੇ।
ਬਹੁਤ ਵਧੀਆ ਲੱਗਿਆ ਜੀ ਮੈਨੂੰ।
ਸੋ ਇੱਕ ਵਾਰ ਇਹਨਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ ਖਿੱਚ ਕੇ ਜੀ।
ਅੱਜ ਮੈਂ ਦੂਸਰੀ ਵਾਰੀ ਹਾਜ਼ਰੀ ਭਰੀ ਹੈ ਜੀ ਇਸ ਮੇਲੇ ਤੇ।
ਇਹ ਹਰ ਵਾਰੀ ਖੁੱਲਾ ਸਮਾਂ, ਜਿਹੜੇ ਕੰਮ ਨੇ ਉਹ ਇੱਕ ਦਿਨ ਪਹਿਲਾਂ ਨਿਬੇੜ ਲੈਂਦੇ ਨੇ, ਇਹ ਨਹੀਂ ਕਿ ਡਿਲੇ ਕਰਦੇ ਨੇ, ਇੱਕ ਦਿਨ ਪਹਿਲਾਂ ਹੀ ਨਿਬੇੜ ਲੈਂਦੇ ਨੇ।
ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਮੇਲੇ ਲੱਗਦੇ ਹੀ ਰਹਿੰਦੇ ਆ ਔਰ ਮੇਲੇ ਪੀਰਾਂ ਦੇ ਮੇਲੇ ਸ਼ੁਰੂ ਹੋ ਗਿਆ ਜੀ। ਹੁਣ ਜੂਨ, ਜੁਲਾਈ, ਅਗਸਤ ਤੱਕ ਇਹ ਦਰਬਾਰਾਂ ਤੇ ਮੇਲੇ ਲੱਗਦੇ ਰਹਿਣੇ।
ਇੰਨਾ ਚਾਅ ਹੁੰਦਾ ਤੇ ਯਾਰੀ ਸ਼ਮਸ਼ੇਰ ਸਿੰਘ ਗੁੱਡੂ ਜੀ ਨਾਲ ਇਹਨਾਂ ਦੀ ਯਾਰੀ ਦਾ ਇੱਥੋਂ ਪਤਾ ਲੱਗਦਾ ਕਿ ਯਾਰੀ ਕਿੰਨੀ ਗੂੜੀ ਹੈ।
ਸੋ ਮੈਂ ਬਹੁਤ ਧੰਨਵਾਦ ਕਰਦੀ ਹਾਂ ਬਾਬਾ ਨੂਰੇ ਸ਼ਾਹ ਜੀ ਦੀ ਪੂਰੀ ਪ੍ਰਬੰਧਕ ਕਮੇਟੀ ਦਾ, ਮੁੱਖ ਸੇਵਾਦਾਰ ਸ਼ਮਸ਼ੇਰ ਸਿੰਘ ਜੀ ਗੁੱਡੂ ਡੀਐਸਪੀ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕੀਤਾ।
ਤੇ ਮਾਣ ਵੀ, ਜਿਵੇਂ ਹੋਪੀ ਬਾਈ ਨੇ ਕਿਹਾ ਕਿ ਮੈਂ ਬਿਮਾਰ ਸੀ ਆ ਗਿਆ, ਤੇ ਮਾਣ ਵੀ ਉਸੇ ਯਾਰਾਂ ਤੇ ਹੁੰਦਾ। ਵੈਸੇ ਤਾਂ ਬਹੁਤ ਮਿੱਤਰ ਪਿਆਰੇ ਹੁੰਦੇ ਨੇ, ਲੇਕਿਨ ਜਦੋਂ ਆਪਾਂ ਕਹਿ ਦਈਏ।